ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ, ਕਿਉਂਕਿ ਕੱਲ੍ਹ ਤੋਂ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਆ। ਸੋ ਜਿਹੜੀਆਂ ਵੀ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ ਜੀ, ਉਹ ਖਾਸ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰ ਲੈਣ। ਸੋ ਕੁਝ ਨਿਯਮ ਦੱਸਾਂਗੇ ਅਤੇ ਬਾਕੀ ਘਰ ਵਿੱਚ ਕਿਹੜੀ ਚੀਜ਼ ਜੇਕਰ ਨਵਰਾਤਰੇ ਨਹੀਂ ਵੀ ਜਿਨ੍ਹਾਂ ਨੇ ਰੱਖਣੇ, ਤਾਂ ਆਹ ਚੀਜ਼ ਇੱਕ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ ਜੀ ਘਰ ਵਿੱਚ। ਸੋ ਵੀਡੀਓ ਆਪਾਂ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀਡੀਓ ਵਿੱਚ, ਅਤੇ ਤੁਸੀਂ ਸਮਝ ਜ਼ਰੂਰ ਲੈਣਾ ਅਤੇ ਕੋਸ਼ਿਸ਼ ਕਰਨੀ ਕਿ ਕਰਨਾ ਹੈ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤਾਂ ਤੁਹਾਨੂੰ ਹੀ ਇੱਕ ਗੁਰੂ ਮੰਨਿਆ ਹੈ, ਤੁਹਾਡੀਆਂ ਹੀ ਵੀਡੀਓ ਸੁਣਦੇ ਹਾਂ, ਅਮਲ ਵੀ ਕਰਦੇ ਹਾਂ। ਕਹਿੰਦੇ ਕਿ ਅਸੀਂ ਚਿਰਾਗ ਰੌਸ਼ਨ ਕਰਦੇ ਹਾਂ, ਬੱਤੀ ਵੀ ਪੂਰੀ ਸੜ ਜਾਂਦੀ ਆ, ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਹਿਣੀ ਆ, ਜੇਕਰ ਅਮਲ ਕਰਦੇ ਹੋ ਤੁਸੀਂ, ਸੋ ਕਦੇ ਵੀ ਵਹਿਮ 'ਚ ਨਹੀਂ ਪੈਣਾ, ਕਿਉਂਕਿ ਚਿਰਾਗ ਤੁਸੀਂ ਪਰਮਾਤਮਾ ਦੇ ਨਾਮ ਦਾ, ਮੁਰਸ਼ਿਦ ਦੇ ਨਾਮ ਦਾ ਲਗਾਉਂਦੇ ਹੋ ਅਤੇ ਉੱਥੇ ਵਹਿਮ ਨਹੀਂ ਕਰਨਾ, ਕਿਉਂਕਿ ਉਹ ਚਿਰਾਗ ਨਹੀਂ ਹੈ, ਇਕੱਲਾ ਦੀਵਾ ਨਹੀਂ ਹੈ। ਸੋ ਉਹ ਜੋ ਜੋਤ ਹੈ ਉਹ ਆਪ ਹੈ ਮਾਲਕ, ਉਹਨੂੰ ਦੇਖਣ ਦੀ ਕੋਸ਼ਿਸ਼ ਕਰਨੀ ਆ। ਚਿਰਾਗ ਦੀ ਬੱਤੀ ਜੇਕਰ ਪੂਰੀ ਸੜ ਵੀ ਜਾਂਦੀ ਹੈ ਤਾਂ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ, ਇਹ ਸਾਡੇ ਮਨ ਦੇ ਭੁਲੇਖੇ ਹੀ ਨੇ ਜੀ। ਵਹਿਮ ਭਰਮ ਦੇ ਵਿੱਚ ਨਹੀਂ ਪੈਣਾ, ਵਹਿਮ ਭਰਮ 'ਚ ਪਾਉਂਗੇ ਤਾਂ ਹੋਰ ਉਲਝ ਜਾਉਂਗੇ। ਤੁਸੀਂ ਇਹ ਦੇਖੋ ਕਿ ਚਿਰਾਗ ਪੂਰਾ ਜਗਦਾ ਆ, ਯਾਨੀ ਤੇਲ ਜਿੰਨਾ ਵੀ ਹੈ ਉਹ ਖਤਮ ਹੋ ਜਾਂਦਾ ਚਿਰਾਗ 'ਚੋਂ, ਚਿਰਾਗ ਵੱਧ ਜਾਂਦਾ ਹੈ। ਸੋ ਇੰਨਾ ਦੇਖਿਆ ਕਰੋ ਕਿ ਚਿਰਾਗ ਪੂਰਾ ਜਗਿਆ ਹੋਇਆ ਆ, ਨਾ ਹੀ ਕਿ ਇਹ ਦੇਖੋ ਕਿ ਬੱਤੀ ਸੜ ਚੁੱਕੀ ਆ। ਸੋ ਚਿਰਾਗ ਦੇ ਵਿੱਚ ਜਿਹੜੀ ਬੱਤੀ ਹੁੰਦੀ ਆ ਉਹਨੂੰ ਅੱਗ ਧੁਰ ਤਾਂ ਹੀ ਪੈ ਜਾਂਦੀ ਆ, ਇਸ ਕਰਕੇ ਬੱਤੀ ਸੜ ਜਾਂਦੀ ਹੈ ਜੀ। ਸੋ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਸੋ ਮਨ ਦੇ ਵਿੱਚੋਂ ਵਾਧੂ ਦੇ ਜਿਹੜੇ ਵਹਿਮ ਭਰਮ ਕੱਢ ਦਿਓ, ਕਿਉਂਕਿ ਵਹਿਮ ਦਾ ਕੋਈ ਇਲਾਜ ਨਹੀਂ ਹੈ। ਸੋ ਬਾਕੀ ਇੱਥੇ ਗੱਲ ਕੀਤੀ ਕਿ ਤੁਸੀਂ ਗੁਰੂ ਆ। ਸੋ ਦੇਖੋ ਜੀ, ਅਸੀਂ ਕਿਸੇ ਦੇ ਗੁਰੂ ਨਹੀਂ ਬਣ ਸਕਦੇ, ਅਸੀਂ ਸਿਰਫ ਮਾਲਕ ਦੀ ਆਗਿਆ ਦੇ ਅਨੁਸਾਰ ਜਿੰਨਾ ਕੁ ਹੋ ਸਕਦਾ ਆ ਇੱਕ ਵੀਡੀਓ ਵਿਸ਼ਾ ਤਿਆਰ ਕਰਕੇ ਤੁਹਾਡੇ ਤੱਕ ਪਹੁੰਚਾ ਦਈਦਾ ਆ। ਸੋ ਇੰਨਾ ਕੁ ਕਰ ਸਕਦੇ ਹਾਂ। ਸੋ ਗੁਰੂ ਇੱਦਾਂ ਹੀ ਨਹੀਂ ਬਣ ਜਾਂਦੇ ਜੀ। ਗੁਰੂ ਧਾਰਨਾ ਸੋਚ ਸਮਝ ਕੇ ਕਰੋ, ਪਰਖ ਕੇ ਕਰੋ, ਤਾਂ ਫਿਰ ਹੀ ਉਹਨੂੰ ਗੁਰੂ ਮੰਨਿਆ ਜਾਂਦਾ ਹੈ ਜੀ। ਸੋ ਇਸ ਤਰ੍ਹਾਂ ਗੁਰੂ ਕੋਈ ਵੀ ਨਹੀਂ ਬਣ ਸਕਦਾ ਕਿ ਨੈੱਟ ਤੋਂ ਆਪਾਂ ਕਿਸੇ ਨੂੰ ਦੇਖ ਲਿਆ, ਸੁਣ ਲਿਆ ਅਤੇ ਗੁਰੂ ਬਣ ਗਏ। ਗੁਰੂ ਬਣਨਾ ਸੌਖਾ ਨਹੀਂ ਹੈ। ਸੋ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਚੱਲਣਾ ਪੈਂਦਾ ਹੈ। ਸੋ ਬਾਕੀ ਇੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਸੁਣਦੇ ਹੋ ਹਰ ਰੋਜ਼ ਅਤੇ ਅਮਲ ਕਰਦੇ ਹੋ ਜੀ। ਸੋ ਇੰਨਾ ਹੀ ਸਾਡੇ ਲਈ ਹੌਸਲਾ ਬਹੁਤ ਆ ਜੀ, ਕਿ ਤੁਹਾਡੇ ਹੌਸਲੇ ਦੀ ਵਜ੍ਹਾ ਨਾਲ ਹੀ ਵਿਸ਼ਾ ਹੋਰ ਰੋਜ਼ ਤਿਆਰ ਕਰ ਦਈਦਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਪੀਰਾਂ ਨੂੰ ਮੰਨਦੀ ਹਾਂ, ਚਿਰਾਗ ਰੋਸ਼ਨ ਕਰਨ ਜਾਂਦੀ, ਕਹਿੰਦੇ ਕਿ ਮੇਰੇ ਨਾਲ 3-4 ਦਰਵੇਸ਼ ਵੀ ਨਾਲ ਹੀ ਜਾਂਦੇ ਆ, ਪਰ ਲੋਕ ਮੈਨੂੰ ਬਹੁਤ ਚੰਗਾ ਮਾੜਾ ਆਖਦੇ ਨੇ, ਬਹੁਤ ਪਰੇਸ਼ਾਨ ਤੰਗ ਕਰਦੇ ਨੇ ਅਤੇ ਉਹ ਸਿਰਫ ਮੇਰੇ ਹੀ ਘਰ ਦੇ ਮੂਹਰੇ ਬੈਠੇ ਰਹਿੰਦੇ ਨੇ ਅਤੇ ਅਸੀਂ ਰੋਟੀ ਲੱਸੀ 2 ਟਾਈਮ ਪਾਉਂਦੇ ਹਾਂ ਅਤੇ ਪਰ ਲੋਕ ਸਾਨੂੰ ਟਿਕਣ ਨਹੀਂ ਦਿੰਦੇ। ਸੋ ਦੇਖੋ ਜੀ, ਇੱਕ ਹੀ ਗੱਲ ਕਵਾਂਗੇ, ਕੋਈ ਕਰਮ ਤੁਸੀਂ ਮਾੜਾ ਨਹੀਂ ਕਰ ਰਹੇ, ਉਹ ਧੁਰ ਦਰਗਾਹ ਦੇ ਵਿੱਚ ਕਰਮ ਲਿਖੇ ਜਾਂਦੇ ਨੇ, ਚੰਗੇ ਵੀ ਅਤੇ ਮਾੜੇ ਵੀ। ਸੋ ਜਿਹੜਾ ਮਾੜਾ ਕਰਮ ਕਰ ਰਿਹਾ ਆ, ਜੋ ਵੀ ਕੁਛ ਕਹਿੰਦਾ, ਉਹ ਉਹਨੂੰ ਉਹਦੇ ਹਾਲਾਤ 'ਤੇ ਛੱਡ ਦਿਓ। ਸਿਰਫ ਆਪਣਾ ਮਾਲਕ ਰਾਜੀ ਰੱਖੋ, ਉਹਦੀ ਸੇਵਾ ਕਰੋ, ਕਿਸੇ ਮਗਰ ਲੱਗ ਕੇ ਆਪਣਾ ਕਰਮ ਨਹੀਂ ਛੱਡਣਾ ਚੰਗਾ। ਮਾੜਾ ਕਰਮ ਛੱਡ ਦੇਣਾ ਚਾਹੀਦਾ, ਪਰ ਚੰਗਾ ਕਰਮ ਕਦੇ ਨਾ ਕਿਸੇ ਤੋਂ ਡਰ ਕੇ ਛੱਡੋ, ਚਾਹੇ ਖਾਸ ਰਿਸ਼ਤੇ ਹੀ ਕਿਉਂ ਨਾ ਟੁੱਟ ਜਾਣ। ਸੋ ਮਾਲਕ ਹਰ ਪਲ ਦੀ ਖਬਰ ਸਾਡੀ ਰੱਖਦਾ ਹੈ, ਜਿੱਦਣ ਉਹਨੇ ਜਵਾਬ ਦੇਣਾ ਫਿਰ ਇਕੱਠਾ ਹੀ ਦੇਣਾ ਇੱਕੋ ਵਾਰ, ਇਹ ਤੁਸੀਂ ਖੁਦ ਵੀ ਦੇਖੋਗੇ, ਕਿਉਂਕਿ ਇਹ ਸੱਚਾਈ ਹੈ। ਜਿਹੋ ਜਿਹਾ ਕਹਿੰਦੇ ਬੀਜ ਬੀਜਾਂਗੇ, ਉਹੋ ਜਿਹਾ ਹੀ ਫਲ ਮਿਲਦਾ ਹੈ। ਸੋ ਇਸ ਕਰਕੇ ਕਦੇ ਵੀ ਪਰੇਸ਼ਾਨ ਨਾ ਹੋਵੋ, ਲੋਕਾਂ ਦੀ ਪਰਵਾਹ ਨਾ ਕਰੋ, ਸਿਰਫ ਆਪਣੇ ਮਾਲਕ ਨੂੰ ਰਾਜੀ ਰੱਖੋ ਅਤੇ ਮਾਲਕ ਸਭ ਕੁਛ ਸਹੀ ਕਰ ਦਿੰਦਾ ਆ। ਦਰਵੇਸ਼ ਦੀ ਸੇਵਾ ਕਰਨੀ ਕੋਈ ਸੌਖੀ ਜਿਹੀ ਨਹੀਂ ਹੈ, ਹਰ ਕੋਈ ਨਹੀਂ ਕਰ ਲੈਂਦਾ। ਸੋ ਇਸ ਕਰਕੇ ਆਪਣੇ ਮਾਲਕ ਦੀਆਂ ਗੱਲਾਂ 'ਤੇ ਅਮਲ ਕਰਨਾ ਆ, ਜਿਹੜਾ ਉਹਨਾਂ ਨੇ ਤੁਹਾਨੂੰ ਕਰਮ ਸੌਂਪਿਆ ਹੈ ਜੀ, ਉਹ ਕਰਮ ਨੂੰ ਕਰਦੇ ਜਾਓ ਅਤੇ ਫਿਰ ਅੱਗੇ ਅੱਗੇ ਜਾ ਕੇ ਦੇਖੋ ਕਿਵੇਂ ਫਿਰ ਉਹ ਮਾਲਕ ਜਵਾਬ ਦਿੰਦਾ ਉਹਨਾਂ ਲੋਕਾਂ ਨੂੰ। ਖੁਦ ਨਾ ਜਵਾਬ ਦਿਓ, ਸ਼ਾਂਤ ਹੋ ਕੇ ਬੈਠ ਜਾਓ, ਆਪਣਾ ਕਰਮ ਕਰਦੇ ਜਾਓ। ਸੋ ਉਹ ਆਪ ਜਾਣੀ ਜਾਣ ਹੈ, ਦੇਖਦੇ ਆ ਸਭ ਕੁਛ। ਜੇਕਰ ਢੇਰੀ ਢਾਹ ਦੋਗੇ, ਹਿੰਮਤ ਹਾਰ ਦੋਗੇ, ਤਾਂ ਫਿਰ ਐਸੇ ਇਨਸਾਨ ਜਿੱਤ ਜਾਂਦੇ ਨੇ। ਸੋ ਇਹਨਾਂ ਨੂੰ ਜਿੱਤਣ ਨਹੀਂ ਦੇਣਾ, ਤੁਸੀਂ ਆਪਣਾ ਕਰਮ ਕਰਦੇ ਰਹਿਣਾ, ਜਿੱਦ ਰੱਖਣੀ ਆ। ਚੰਗਾ ਕਰਮ ਕਰਨ ਦੀ ਜਿੱਦ ਬਣਾਉਂਗੇ ਤਾਂ ਕਦੇ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਨਹੀਂ ਹੋਵੋਗੇ। ਸੋ ਇਸ ਕਰਕੇ ਜੀ ਕੋਈ ਗੱਲ ਨਹੀਂ, ਜੋ ਕੋਈ ਵੀ ਕੁਛ ਕਹਿੰਦਾ ਹੈ ਕਹਿਣ ਦਿਓ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਅਸੀਂ ਸਮਾਂ ਪਰਮਾਤਮਾ ਨੂੰ ਦਿੰਦੇ ਹਾਂ ਅਤੇ ਕਹਿੰਦੇ ਕਿ ਅਸੀਂ ਬਾਣੀ ਵੀ ਪੜ੍ਹਦੇ ਹਾਂ ਅਤੇ ਬਾਣੀ ਦੇ ਨਾਲ ਨਾਲ ਦੇਵੀ ਦੇਵਤਿਆਂ ਨੂੰ ਵੀ ਮੰਨਦੇ, ਉਹਨਾਂ ਦਾ ਵੀ ਪਾਠ ਕਰਦੇ ਹਾਂ। ਸੋ ਦੇਖੋ ਜੀ, ਜਿਵੇਂ ਤੁਹਾਡਾ ਮਨ ਕਰਦਾ ਚੰਗਾ ਕਰਮ ਕਰਨ ਨੂੰ, ਕਰਦੇ ਜਾਓ।
ਇਨਸਾਨ ਦਿਮਾਗ ਵਰਤਦਾ ਹੈ ਕਿ ਸ਼ਾਇਦ ਅਸੀਂ ਇਸ ਤਰ੍ਹਾਂ ਗੱਲ ਨੂੰ ਘੁਮਾ ਦੇਵਾਂਗੇ।
ਸੋ ਚੰਗੇ ਕਰਮ ਬਾਰੇ ਇਹਨਾਂ ਨੇ ਸੋਰੀ ਇੱਥੇ ਲਿਖਿਆ ਹੈ ਕਿ ਅਸੀਂ ਦੇਵੀ ਦੇਵਤਿਆਂ ਦਾ ਪਾਠ ਪੂਜਾ ਕਰ ਸਕਦੇ ਹਾਂ।
ਸੋ ਕਿਵੇਂ? ਜਿਵੇਂ ਹੀ ਕੋਈ ਤੁਹਾਨੂੰ ਇਹ ਗੱਲ ਸਵਾਲ ਕਰਦਾ ਕਿ ਤੁਸੀਂ ਬੜੀ ਸੇਵਾ ਕਰਦੇ ਆ, ਤੁਹਾਡੇ 'ਤੇ ਕਿਰਪਾ ਆ, ਇੱਦਾਂ ਜਾਣੀ ਕਿ ਵੀ ਕੋਈ ਜਾਣ ਜਾਣ ਕੇ ਤੁਹਾਡੇ ਮੂਹਰੇ ਗੱਲ ਕਰ ਰਿਹਾ ਅਤੇ ਤੁਸੀਂ ਉਹਦੇ ਤੋਂ ਛੁੱਟਣ ਲਈ ਇਹ ਕਹਿ ਰਹੇ ਹੋ, ਹਾਂ ਸਾਡੇ 'ਤੇ ਕੋਈ ਕਿਰਪਾ ਨਹੀਂ ਹੈ ਮਾਲਕ ਦੀ, ਅਸੀਂ ਕੋਈ ਸੇਵਾ ਨਹੀਂ ਜ਼ਿਆਦਾ ਕਰਦੇ ਹੈਗੇ।
ਸੋ ਦੇਖੋ ਜੀ, ਚੰਗਾ ਕਰਮ ਕਰਨ ਨੂੰ ਜਦੋਂ ਮਨ ਕਹੇ ਤਾਂ ਤੁਸੀਂ ਕਰ ਸਕਦੇ ਹੋ, ਜੇਕਰ ਤੁਹਾਨੂੰ ਲੱਗਦਾ ਕਿ ਅਸੀਂ ਇਹ ਕਰਮ ਕਰ ਸਕਦੇ ਹਾਂ। ਸੋ ਬਾਕੀ ਸੋਚ ਸਮਝ ਕੇ ਕਦਮ ਚੱਕਣਾ ਚਾਹੀਦਾ ਹੈ ਜੀ। ਸੋ ਜਦੋਂ ਸਾਡਾ ਕੋਈ ਨਾ ਕੋਈ ਸੰਬੰਧ ਕਿਸੇ ਫਰਿਸ਼ਤੇ ਨਾਲ ਹੁੰਦਾ ਹੈ ਤਾਂ ਅਸੀਂ ਉਹਨੂੰ ਉਨਾ ਕੁ ਸਮਾਂ ਜ਼ਰੂਰ ਦਿੰਦੇ ਹਾਂ, ਚਾਹੇ ਪਹਿਲਾਂ ਤੋਂ ਮੰਨਿਆ ਹੋਵੇ ਚਾਹੇ ਨਾ ਮੰਨਿਆ ਹੋਵੇ।
ਇੰਨਾ ਕੁ ਤਾਂ ਹੈਗਾ ਵੀ ਸੇਵਾ ਕਰਨੀ ਜਿਹੜੀ ਆ ਉਹ ਆਪਾਂ ਗੁਪਤ ਰੱਖਣੀ ਵੀ ਕਿਸ ਢੰਗ ਨਾਲ ਕਰਦੇ ਹਾਂ। ਇਹ ਨਹੀਂ ਕਿਸੇ ਨੂੰ ਕਹਿਣਾ ਹੈਗਾ ਕਿ ਅਸੀਂ ਕੋਈ ਸੇਵਾ ਨਹੀਂ ਕਰਦੇ ਹੈਗੇ, ਤੁਸੀਂ ਕਰ ਲਓ ਸੇਵਾ, ਇਹ 'ਚ ਕਿਹੜੀ ਗੱਲ ਆ।
ਸੋ ਇਸ ਕਰਕੇ ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਹੀ ਕਰੋ। ਸੋ ਮਾੜੇ ਕਰਮ ਤੋਂ ਬਚਣਾ, ਚੰਗਾ ਕਰਮ ਕਰਨ ਲੱਗੇ ਕਦੇ ਵੀ ਸੋਚ ਵਿਚਾਰ ਨਹੀਂ ਕਰਨੀ ਹੈ।
ਸੋ ਸਾਡੇ ਤੋਂ ਤਾਂ ਕੋਈ ਬਾਬੇ ਨਹੀਂ ਹੈਗੇ। ਜਦੋਂ ਅਸੀਂ ਇਹ ਮੂੰਹ 'ਚੋਂ ਬਚਨ ਕਰਦੇ ਹਾਂ ਤਾਂ ਫਿਰ ਉਹ ਮਾਲਕ ਪਿੱਛੇ ਆਉਣਾ ਸ਼ੁਰੂ ਹੋ ਜਾਂਦਾ ਹੈ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਚੈਨਲ ਦੇ ਨਾਲ ਜੁੜੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਿਆ ਕਰੋ।
ਸੋ ਇੱਥੇ ਪਹਿਲੀ ਗਲਤੀ ਤਾਂ ਇਹ ਹੁੰਦੀ ਹੈ ਅਤੇ ਦੂਸਰੀ ਗਲਤੀ ਹੁੰਦੀ ਆ ਕਿ ਜਦੋਂ ਕੋਈ ਤੁਹਾਡੇ ਮੂੰਹ 'ਚੋਂ ਬਚਨ ਕਰਾਉਣ ਦੀ ਕੋਸ਼ਿਸ਼ ਕਰਦਾ ਆ ਕਿ ਕਿਸੇ ਤਰ੍ਹਾਂ ਇਹ ਸਾਡੀ ਝੋਲੀ 'ਚ ਪਾ ਦੇਵੇ, ਕਿ ਜੇ ਤੁਹਾਨੂੰ ਕੋਈ ਕਵੇ ਕਿ
ਸੋ ਹੁਣ ਆਪਾਂ ਕੁਝ ਗੱਲਾਂ ਨਵਰਾਤਰਿਆਂ 'ਤੇ ਜੋ ਖਾਸ ਕਰਨੀਆਂ ਜੀ, ਉਹ ਸ਼ੁਰੂ ਕਰਦੇ ਹਾਂ।
ਅਤੇ ਇੱਥੇ ਇੱਕ ਹੋਰ ਗੱਲ ਕਵਾਂਗੇ ਕਿ ਜੇਕਰ ਤੁਹਾਨੂੰ ਆਵਾਜ਼ ਇੰਗਲਿਸ਼ ਵਿੱਚ ਆ ਰਹੀ ਆ ਤੇ ਤੁਸੀਂ ਖੁਦ ਹੀ ਵੀਡੀਓ ਨੂੰ ਕਲਿੱਕ ਜਦੋਂ ਕਰਦੇ ਹੋ ਆਪਸ਼ਨ ਦੇ ਵਿੱਚ ਜਾ ਕੇ, ਜੇਕਰ ਖੁਦ ਨੂੰ ਪਤਾ ਨਹੀਂ ਲੱਗਦਾ ਤਾਂ ਕਿਸੇ ਤੋਂ ਸਹੀ ਕਰਵਾ ਲਓ। ਪੰਜਾਬੀ ਵਿੱਚ ਆਵਾਜ਼ ਤੁਹਾਨੂੰ ਖੁਦ ਨੂੰ ਆਪੋ ਆਪਣੇ ਫੋਨਾਂ ਤੋਂ ਕਰਨੀ ਪਵੇਗੀ ਜੀ। ਇਹ ਗੱਲ ਅਸੀਂ ਹੁਣ ਹਰ ਰੋਜ਼ ਵੀਡੀਓ ਵਿੱਚ ਦੱਸੀ ਦੀ, ਕਿਉਂਕਿ ਕਾਫੀ ਕਮੈਂਟ ਆਏ ਹੋਏ ਸੀ ਕਿ ਸਾਨੂੰ ਆਵਾਜ਼ ਇੰਗਲਿਸ਼ ਦੇ ਵਿੱਚ ਸੁਣਾਈ ਦੇ ਰਹੀ ਆ। ਸੋ ਇਸ ਵਜ੍ਹਾ ਦੇ ਨਾਲ ਕਾਫੀ ਵਿਊ ਵੀ ਘਟਣੇ ਸ਼ੁਰੂ ਹੋ ਗਏ, ਕਿਉਂਕਿ ਪ੍ਰੋਬਲਮ ਇਹੀ ਇੱਕ ਆ ਰਹੀ ਆ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ, ਨਵਰਾਤਰਿਆਂ ਦੇ ਖਾਸ ਜੋ ਧਿਆਨ ਕੱਲ੍ਹ ਤੋਂ ਰੱਖਣੇ ਨੇ ਜੀ। ਸੋ ਪਹਿਲਾਂ ਤਾਂ ਉਹਨਾਂ ਰੂਹਾਂ ਬਾਰੇ ਗੱਲ ਕਰਾਂਗੇ ਜਿਹੜੀਆਂ ਕੱਲ੍ਹ ਨਵਰਾਤਰੇ ਰੱਖਣ ਜਾ ਰਹੀਆਂ ਹੈ ਜੀ। ਸੋ ਜਿਨ੍ਹਾਂ ਨੇ ਵੀ ਕੱਲ੍ਹ ਨਵਰਾਤਰੇ ਰੱਖਣੇ ਆ ਜੀ, ਸੋ ਖਾਸ ਲੇਡੀਜ਼ ਨੂੰ ਇੱਥੇ ਇਹ ਕਵਾਂਗੇ ਕਿ ਜੇਕਰ ਮਹੀਨੇ ਦੇ ਕੁਝ ਦਿਨ ਜੋ ਹਰ ਲੇਡੀ ਦੀ ਜ਼ਿੰਦਗੀ ਵਿੱਚ ਚੱਲਦੇ ਨੇ ਜੀ, ਸੋ ਉਹ ਇਸ ਗੱਲ ਦਾ ਧਿਆਨ ਰੱਖੋ, ਜੇਕਰ ਆਹ ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਬਲਮ ਚੱਲ ਰਹੀ ਆ ਤਾਂ ਥੋੜ੍ਹਾ ਆਪ ਵੀ ਪਰਹੇਜ਼ ਰੱਖਣਾ ਆ। ਬਾਕੀ ਕਈ ਪੱਕੇ ਹੁੰਦੇ ਨੇ ਕਿ ਹਰ ਸਾਲ ਅਸੀਂ ਜੋ ਮਰਜ਼ੀ ਹੋ ਜਾਵੇ ਨਵਰਾਤਰੇ ਪੂਰੇ ਕਰਨੇ ਹੀ ਕਰਨੇ ਆ, ਉਹ ਤੁਹਾਡੀ ਨਿਹਚਾ ਭਾਵਨਾ ਆ। ਪਰ ਕੋਸ਼ਿਸ਼ ਕਰਨੀ ਕਿ ਜੇਕਰ ਇਸ ਤਰ੍ਹਾਂ ਦਾ ਸਮਾਂ ਚੱਲ ਰਿਹਾ ਆ ਅਤੇ ਜੋਤ ਜਗਾਉਣੀ ਆ ਮਹਾਂਮਾਈ ਦੀ, ਤਾਂ ਥੋੜ੍ਹਾ ਪਰਹੇਜ਼ ਹੀ ਕਰ ਲਿਆ ਜਾਵੇ। ਲਾਸਟ ਵਾਲੇ ਰੱਖ ਲਓ ਜਾਂ ਜਿੰਨੇ ਕੁਝ ਦਿਨ ਬਾਅਦ ਤੁਹਾਨੂੰ ਸਮਾਂ ਮਿਲਦਾ ਉਨੇ ਨਵਰਾਤਰੇ ਰੱਖ ਲਓ। ਕਦੇ ਵੀ ਬੰਦਿਸ਼ ਦੇ ਵਿੱਚ ਨਹੀਂ ਰਹਿਣਾ ਕਿ ਇੱਦਾਂ ਨਹੀਂ ਹੁੰਦੀ, ਸ਼ੁਰੂਆਤ ਤੋਂ ਰੱਖਣੇ ਪੈਂਦੇ ਜਾਂ ਐਂਡਲੇ ਦੋ ਜੋੜਾ ਰੱਖਦਾ ਹੈ ਜੀ। ਸੋ ਇਸਾਂ ਸੋਚਾਂ ਵਿੱਚ ਨਹੀਂ ਪੈਣਾ, ਬਹੁਤ ਆਸਾਨ ਕਰਕੇ ਜ਼ਿੰਦਗੀ ਦੇ ਵਿੱਚ ਕਰਮ ਕਰਿਆ ਕਰੋ, ਕਰਮਾਂ ਨੂੰ ਆਸਾਨ ਬਣਾਇਆ ਕਰੋ। ਸੋ ਉਹ ਮਾਲਕ ਨੇ ਮਨ ਦੇਖਣਾ ਜਦੋਂ ਵੀ ਦੇਖਣਾ, ਨਾ ਹੀ ਕਿ ਤੁਹਾਡੇ ਵਿਧੀ ਵਿਧਾਨ ਦੇਖਣੇ ਆ। ਸੋ ਮਨ ਸੱਚਾ ਹੈ ਅਤੇ ਉਹ ਕੁਝ ਵੀ ਨਹੀਂ ਮੰਗਦੇ, ਵੈਸੇ ਹੀ ਖੁਸ਼ ਹੋ ਜਾਂਦੇ ਨੇ ਜੀ। ਸੋ ਕੋਸ਼ਿਸ਼ ਆਪਣੇ ਵੱਲੋਂ ਕਰਨੀ ਕਿ ਸਾਫ਼ ਸਫਾਈ ਥੋੜ੍ਹੀ ਰੱਖੀ ਜਾਵੇ, ਧਿਆਨ ਰੱਖਿਆ ਜਾਵੇ ਇਹਨਾਂ ਗੱਲਾਂ 'ਤੇ। ਬਾਕੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਨਹੀਂ ਅਸੀਂ ਇਹ ਕਰਮ ਕਰਨਾ ਹੈ ਤਾਂ ਫਿਰ ਤੁਸੀਂ ਖੁਦ ਕਰ ਸਕਦੇ ਹੋ। ਅਤੇ ਬਾਕੀ ਇੱਥੇ ਗੱਲ ਹੁਣ ਕਰਾਂਗੇ ਕਿ ਜਿਨ੍ਹਾਂ ਨੇ ਨਵਰਾਤਰੇ ਨਹੀਂ ਰੱਖਣੇ, ਪੀਰਾਂ ਫਕੀਰਾਂ ਦਾ ਦਰਬਾਰ ਘਰ ਵਿੱਚ ਬਣਾਇਆ ਹੋਇਆ, ਸੇਵਾ ਕਰਦੇ, ਚਿਰਾਗ ਰੌਸ਼ਨ ਕਰਦੇ ਆ ਅਤੇ ਮਹਾਂਮਾਈ ਦਾ ਪਹਿਰਾ ਤਾਂ ਨਾਲ ਹੁੰਦਾ ਹੀ ਹੈ ਜੀ। ਨਾਲ ਸਰੂਪ ਜੇਕਰ ਮਹਾਂਮਾਈ ਦਾ ਰੱਖਿਆ ਹੋਇਆ ਆ ਤਾਂ ਕੋਸ਼ਿਸ਼ ਕਰੋ ਕਿ ਕੱਲ੍ਹ ਸਵੇਰੇ ਇਸ਼ਨਾਨ ਵਗੈਰਾ ਕਰਕੇ ਇੱਕ ਨਾਰੀਅਲ ਪਾਣੀ ਵਾਲਾ ਲਿਆ ਕੇ, ਇੱਕ ਲੋਟਾ ਜਲ ਭਰ ਕੇ ਉਹਨੂੰ ਮੌਲੀ ਬੰਨ੍ਹ ਕੇ ਅਤੇ ਨਾਰੀਅਲ ਨੂੰ ਵੀ ਮੌਲੀ ਬੰਨ੍ਹਣੀ ਆ, ਚਾਹੇ ਚੁੰਨੀ ਹੋ ਸਕਦੀ ਹੈ ਤਾਂ ਚੁੰਨੀ ਲੈ ਆਓ, ਛੋਟੀ ਮਿਲ ਜਾਂਦੀ ਹੈ। ਅਤੇ ਜੋ ਜਲ ਦਾ ਲੋਟਾ ਹੈ ਜੀ, ਉਹਦੇ ਉੱਪਰ ਤੁਸੀਂ ਉਹ ਜਿਹਨੂੰ ਮੌਲੀ ਲਪੇਟੀ ਹੋਈ ਹੈ ਨਾਰੀਅਲ ਨੂੰ, ਉਹ ਰੱਖਣਾ ਆ ਤੁਸੀਂ, ਅਤੇ ਵਿੱਚ ਉਹਦੇ ਲੋਟੇ ਦੇ ਜਲ ਹੋਣਾ ਚਾਹੀਦਾ ਅਤੇ ਲੋਟੇ ਨੂੰ ਵੀ ਮੌਲੀ ਦਾ ਤੰਦ ਲਪੇਟ ਦੇਵੋ ਜੀ ਅਤੇ ਗੰਢ ਨਹੀਂ ਮਾਰਨੀ। ਇੱਥੇ ਇਹ ਕਵਾਂਗੇ ਕਿ ਮਰੋੜੀ ਦੇਣੀ ਆ, ਮਰੋੜੀ ਦੇ ਕੇ ਧਾਗਾ ਵਿੱਚ ਸਮੇਟ ਦਿਓ, ਪਰ ਗੰਢ ਨਹੀਂ ਦੇਣੀ ਹੈ ਜੀ। ਜੇਕਰ ਹੋ ਸਕੇ ਗੁੰਜਾਇਸ਼ ਹੈ ਜੋਤ ਲਗਾਉਣ ਦੀ ਤਾਂ ਜੋਤ ਵੀ ਕੱਲ੍ਹ ਦੇ ਦਿਨ ਜ਼ਰੂਰ ਲਗਾ ਲਓ, ਸਵੇਰੇ ਸਵੇਰੇ ਲਗਾ ਦਿਆ ਕਰੋ, ਛੋਟੀਆਂ ਜੋਤਾਂ ਮਿਲ ਜਾਂਦੀਆਂ ਆ। ਜੇ ਬਹੁਤਾ ਨਹੀਂ ਕਰ ਸਕਦੇ ਵੀ ਦੇਸੀ ਘਿਓ ਦੀ ਜੋਤ ਲਗਾਉਣੀ ਥੋੜ੍ਹੀ ਮੁਸ਼ਕਲ ਆ, ਤਾਂ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਜਾਣੀ ਸਵੇਰੇ ਸ਼ਾਮ ਜੋਤ ਲਗਾ ਸਕਦੇ ਹੋ। ਮਹਾਮਾਈ ਅੱਗੇ ਅਰਦਾਸ ਪਰ ਬਚਨ ਇਹ ਕਰਨੇ ਕਿ ਮਹਾਮਾਈ, ਨਵਰਾਤਰਿਆਂ ਵਿੱਚ ਹੀ ਅਸੀਂ ਇਹ ਕਰਮ ਕਰ ਸਕਦੇ ਹਾਂ, ਅਤੇ ਜਿਹੜੇ ਪਹਿਲਾਂ ਤੋਂ ਜੋਤ ਲਗਾਉਂਦੇ ਨੇ ਉਹ ਲਗਾ ਸਕਦੇ ਆ।
ਇਹਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ, ਜੇਕਰ ਤੁਸੀਂ ਜੋਤ ਲਗਾਉਣਾ ਚਾਹੁੰਦੇ ਹੋ ਤੇ ਵਚਨ ਢੰਗ ਨਾਲ ਕਰਨੇ ਆ ਕਿ ਮਾਲਕ, ਅਸੀਂ ਹੈਗੇ ਹਾਂ, ਅਸੀਂ ਸੇਵਾ ਕਰ ਰਹੇ ਹਾਂ ਜਿੰਨੇ ਜੋਗੇ ਹਾਂ, ਪਰ ਇਸ ਤੋਂ ਬਾਅਦ ਕਿਸੇ ਹੋਰ ਦੇ ਨਾਲ ਜੇਕਰ ਕਹੀਏ ਵੀ ਅਸੀਂ ਜ਼ਿੰਮੇਵਾਰੀ ਚੱਕਦੇ ਵੀ ਉਹ ਵੀ ਮੰਨਣਗੇ, ਜਾਂ ਬੱਚਿਆਂ ਦੀ ਗੱਲ ਜਿਵੇਂ ਲਾ ਲਓ, ਅਤੇ ਅਸੀਂ ਇਹ ਜ਼ਿੰਮੇਵਾਰੀ ਨਹੀਂ ਚੱਕ ਸਕਦੇ। ਸੋ ਜਿੰਨੀ ਕੁ ਅਸੀਂ ਹੋ ਸਕਦਾ ਉਨੀ ਕੁ ਸੇਵਾ ਕਰਾਂਗੇ। ਅਤੇ ਜੋਤ ਤੁਸੀਂ ਸਵੇਰੇ ਸ਼ਾਮ ਲਗਾ ਸਕਦੇ ਹੋ। ਬਾਕੀ ਜਿਨ੍ਹਾਂ ਦੇ ਪੱਕੀਆਂ ਲੱਗੀਆਂ ਉਹ ਤਾਂ ਲਾਉਂਦੇ ਹੀ ਲਾਉਂਦੇ ਨੇ। ਸੋ ਇਹ ਆਪੋ ਆਪਣਾ ਹੁਣ ਤੁਹਾਡਾ ਵਿਚਾਰ ਹੈ ਕਿ ਤੁਸੀਂ ਕਰਮ ਕਿਸ ਤਰ੍ਹਾਂ ਸ਼ੁਰੂ ਕਰਨਾ, ਕਿਉਂਕਿ ਨਵਰਾਤਰਿਆਂ ਦੇ ਵਿੱਚ ਕੀਤੀ ਹੋਈ ਸੇਵਾ ਕਬੂਲ ਬਹੁਤ ਜਲਦੀ ਹੋ ਜਾਂਦੀ ਹੈ ਅਤੇ ਫਲ ਵੀ ਮਿਲ ਜਾਂਦਾ ਹੈ। ਬਸ ਸ਼ਰਧਾ, ਨਿਹਚਾ, ਭਾਵਨਾ ਵੱਲ ਧਿਆਨ ਦੇਣਾ ਆ, ਇੱਧਰ ਉੱਧਰ ਧਿਆਨ ਕਦੇ ਨਹੀਂ ਦੇਣਾ। ਜੇਕਰ ਨਵਰਾਤਰੇ ਰੱਖੇ ਆ, ਸਿਰਫ ਬੰਦਗੀ ਸੇਵਾ ਵੱਲ ਹੀ ਧਿਆਨ ਰੱਖਣਾ ਹੈ ਜੀ, ਫਾਲਤੂ ਵਿੱਚ ਫੋਨ ਨਾ ਚਲਾਓ। ਸੋ ਬਾਕੀ ਹੋਰ ਵੀ ਕਰਮ ਨੇ ਜੀ, ਕੱਲ੍ਹ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਜੀ।